ਠੀਕ ਹੈ, ਜਸਟ ਇੱਕ ਮਾਦੀ ਨਹੀਂ ਆਈ। ਚਲੋ ਕੋਈ ਨਹੀਂ ਜੀ, ਵੈਸੇ ਵੀ ਆਪਾਂ ਕਬੂਤਰਬਾਜੀ ਭਾਈ ਛੱਡ ਹੀ ਦੇਣੀ ਆ ਤੇ ਮਲਵਈਆਂ ਦਾ ਕਰਾਂਗੇ ਸ਼ੌਂਕ। ਦੇਸੀਆਂ ਵੱਲੋਂ ਤੇ ਮਨ ਜਿਹਾ ਚੁੱਕਿਆ ਗਿਆ। ਦੇਸੀ ਕਬੂਤਰ ਛੱਡ ਦੇਣੇ ਆ ਸਾਰੇ, ਕੁਝ ਆਪਾਂ ਸੇਲ ਕਰਤੇ ਹੋਏ ਆ, ਭੜਕਾਤੇ ਅੱਜ ਸਾਰੇ ਦੇਤੇ ਆ ਜੀ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਮੈਂ ਤੇ ਵੀਰ ਜੀ ਅੱਜ ਸਾਰੇ ਕਬੂਤਰ ਕਰਤੇ ਸੇਲ। ਠੀਕ ਆ ਭਾਜੀ, ਮਨ ਜਿਹਾ ਹੀ ਚੁੱਕਿਆ ਗਿਆ ਦੇਸੀ ਕਬੂਤਰਬਾਜੀ ਤੋਂ ਤੇ ਮਲਵਈਆਂ ਦਾ ਕਰਾਂਗੇ ਸ਼ੌਂਕ। ਛਤੜੀ ਵਾਲੇ ਕਬੂਤਰ ਲਿਆਉਂਦੇ ਆ ਤੇ ਇਸ ਚੀਜ਼ ਦੇ ਗਵਾਹ ਰਾਜੇ ਉਸਤਾਦ ਜੀ ਹੋਣੀ, ਠੀਕ ਆ, ਉਹ ਵੀ ਗਵਾਹ ਹੈਗੇ ਆ। ਸਾਡੀ ਕਿਸਮਤ 'ਚ ਹੀ ਨਹੀਂ ਲਿਖਿਆ ਸ਼ੌਂਕ ਕਰਨਾ ਜੀ, ਤੇ ਕਿਉਂਕਿ ਬਰੀਡਿੰਗ ਵਾਲੇ ਹੀ ਹੈਗੇ ਕਬੂਤਰ ਤੇ ਬੜੀ ਜਿੰਦ ਜਾਨ ਤੋਂ ਪਿਆਰੇ ਕਬੂਤਰ ਆ ਜੀ। ਵਿੱਚ ਇਹਦੇ ਤਿੰਨ ਚਾਰ ਕਬੂਤਰ ਬੜੀ ਜਿੰਦ ਜਾਨ ਤੋਂ ਪਿਆਰੇ ਮੇਰੀ। ਯਾਨੀ ਕਿ ਫੋਨ ਲਿਆ ਸੀ, ਬੜਾ ਵਧੀਆ ਫੋਨ ਲਿਆ ਸੀ ਵੀ ਵਧੀਆ ਵੀਡੀਓ ਬਣਾ ਕੇ ਭਰਾਵਾਂ ਨੂੰ ਸ਼ੌਂਕ ਕਰਾਵਾਂਗੇ, ਵਧੀਆ ਕੁਆਲਿਟੀ, ਵਧੀਆ ਸਾਰਾ ਕੁਛ ਹਾਈ ਕੁਆਲਿਟੀ 'ਚ, ਪਰ ਕਿਸਮਤ ਨਹੀਂ ਸਾਥ ਦੇ ਰਹੀ ਜੀ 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 ਆਹ ਵੇਖ ਲਓ, ਆਹ ਬੂਹਾ ਖੁੱਲ੍ਹਾ ਵੇਖ ਲਓ ਪਹਿਲਾਂ, ਆਹ ਵੇਖ ਲਓ ਜੀ, ਸਾਰਾ ਖਾਲੀ ਕਰਤਾ ਜੀ, ਸਭ ਦੇ ਦਿੱਤੇ ਅੱਜ। ਜਿਹੜੇ ਮੇਰੀ ਛੱਤ ਤੇ ਆਏ ਉਹਨਾਂ ਨੂੰ ਪਤਾ ਵਾ ਵੀ ਇਹ ਕਮਰਾ ਕਿੱਦਾਂ ਦਾ ਸੀ ਤੇ ਕਿੰਨੇ ਕਬੂਤਰ ਸੀ ਇਹਦੇ ਵਿੱਚ। ਇਹ ਆਹ ਦਰਵਾਜ਼ਾ ਖੁੱਲ੍ਹਾ ਵੀ ਵੇਖ ਲਓ ਭਾਈ, ਕੋਈ ਇਹ ਨਾ ਕਵੇ ਵੀ ਝੂਠ ਮਾਰਨ ਡੇ ਆ। ਆਹ ਵੇਖ ਲਓ, ਸਾਰਾ ਕੁਝ ਦੇਤਾ ਭਾਜੀ। ਬਾਕੀ ਸੈਟਅਪ ਇਦਾਂ ਲੱਗਾ ਰਹੇਗਾ, ਮਲਵਈ ਲਿਆ ਕੇ ਛੱਡਦੇ ਆ, ਮਲਵਈਆਂ ਦਾ ਸ਼ੌਂਕ ਕਰਾਂਗੇ। ਸਾਡਾ ਤੇ ਸ਼ੌਂਕ ਖਰਾਬ ਹੋ ਗਿਆ, ਪਰ ਕਿਸੇ ਹੋਰ ਦੀ ਛੱਤ ਦਾ ਸ਼ੌਂਕ ਨਾ ਖਰਾਬ ਹੋਵੇ। ਸਾਰੇ ਸਮਝਦਾਰ ਆ। ਧੰਨਵਾਦ ਜੀ ਸਭ ਵੀਰਾਂ ਦਾ। ਤੋ ਵੀਰ ਜੀ, ਇਹ ਤੁਹਾਡਾ ਬਾਂਕਾ ਬੁੰਕਾ ਵੀ ਕੱਢਤਾ ਜੋ ਬਾਹਰ, ਜਿਹੜਾ ਕਹਿਣ ਡਿਆ ਮੇਰਾ ਭਰਾ ਬਾਂਕਾ ਕਬੂਤਰ ਸਾਡਾ ਨਰ ਹੈਗਾ ਵੀਰ, ਮਾਦੀ ਨਹੀਂ। ਠੀਕ ਆ, ਜੇ ਖੜਨਾ ਹੀ ਤੇ ਲੈ ਜਾ ਭਾ, ਅਸੀਂ ਉਡਾ ਦੇਣਾ ਹੀ। ਕੋਈ ਨਹੀਂ ਜੀ, ਵੈਸੇ ਵੀ ਆਪਾਂ ਕਬੂਤਰਬਾਜੀ ਭਾਈ ਛੱਡ ਹੀ ਦੇਣੀ ਆ ਤੇ ਮਲਵਈਆਂ ਦਾ ਕਰਾਂਗੇ ਸ਼ੌਂਕ। ਦੇਸੀਆਂ ਵੱਲੋਂ ਤੇ ਮਨ ਜਿਹਾ ਚੁੱਕਿਆ ਗਿਆ ਤੇ ਆ ਸੈਟਅਪ ਬਣਿਆ ਆਪਣਾ, ਆ ਵੇਖ ਲਓ। ਤੇ ਦੇਸੀ ਕਬੂਤਰ ਛੱਡ ਦੇਣੇ ਆ ਸਾਰੇ, ਕੁਝ ਆਪਾਂ ਸੇਲ ਕਰਤੇ ਹੋਏ ਆ, ਭੜਕਾਤੇ ਅੱਜ ਸਾਰੇ ਦੇਤੇ ਆ ਜੀ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਕਿਉਂਕਿ ਜਿਹੜੇ ਜਿਹੜੇ ਵੀਰ ਮੇਰੀ ਛੱਤ ਤੇ ਆਏ ਹੋਏ ਆ ਉਹਨਾਂ ਸਭ ਨੂੰ ਪਤਾ ਹੈਗਾ ਵਾ ਕਿ ਮੇਰੀ ਛੱਤ ਦੇ ਉੱਤੇ ਕਿੰਨੇ ਕਬੂਤਰ ਆ, ਠੀਕ ਆ, ਤੇ ਥੱਲੇ ਜਿਹੜਾ ਮੇਰਾ ਬਰੀਡਿੰਗ ਸੈਟਅਪ ਸੀ ਤੇ ਉੱਥੇ ਕਿੰਨੇ ਕਬੂਤਰ ਹੈਗੇ ਸੀ। ਤੇ ਮੈਂ ਤੇ ਵੀਰ ਜੀ ਅੱਜ ਸਾਰੇ ਕਬੂਤਰ ਕਰਤੇ ਸੇਲ। ਠੀਕ ਆ, ਥੱਲੇ ਕੁਝ ਵੀ ਨਹੀਂ ਛੱਡਿਆ ਮੈਂ ਬਰੀਡਿੰਗ ਸੈਟਅਪ ਦੇ ਵਿੱਚੋਂ, ਕੁਝ ਵੀ ਨਹੀਂ ਛੱਡਿਆ, ਸਾਰੇ ਹੀ ਸੇਲ ਕਰਤੇ ਭਾਜੀ। ਭਾਜੀ ਮਨ ਜਿਹਾ ਹੀ ਚੁੱਕਿਆ ਗਿਆ ਦੇਸੀ ਕਬੂਤਰਬਾਜੀ ਤੋਂ ਤੇ ਮਲਵਈਆਂ ਦਾ ਕਰਾਂਗੇ ਸ਼ੌਂਕ, ਛਤੜੀ ਵਾਲੇ ਕਬੂਤਰ ਲਿਆਉਂਦੇ ਆ ਤੇ ਉਹ ਆਪਣਾ ਰਾਬਤਾ ਹੋਇਆ ਵਾ ਵੀਰਾਂ ਨਾਲ, ਉਹਨਾਂ ਕੋਲ ਜਾਵਾਂਗੇ। ਤੇ ਇੱਕ ਦੋ ਬੱਚੇ ਬੁੱਚੇ ਛਤੜੀ ਵਾਲੇ ਜਿਹੜੇ ਉਹ ਉਹਨਾਂ ਨੇ ਆਪਾਂ ਨੂੰ ਕਿਹਾ ਵੀ ਤੁਸੀਂ ਲੈ ਜਾਓ ਤੇ ਆਪਣੇ ਉੱਥੇ ਜਾ ਕੇ ਛੱਡੋ, ਤੇ ਇੱਥੇ ਛੱਡਾਂਗੇ। ਬਾਕੀ ਉਹਨਾਂ ਬਾਰੇ ਜਾਣਕਾਰੀ ਤੇ ਹੈ ਨਹੀਂ ਆਪਾਂ ਨੂੰ। ਤੇ ਉਹ ਆਂਦੇ ਸੀ ਵੀ ਦੜਿਆਂ ਦੁੜਿਆਂ ਦੇ ਵਿੱਚ ਛੱਡਿਓ ਬਾਠ ਸਾਹਿਬ ਤੁਸੀਂ, ਤੇ ਆਪਾਂ ਨੂੰ ਤੇ ਦੜਿਆਂ ਦਾ ਭੇਦ ਵੀ ਨਹੀਂ ਹੈਗਾ ਕੋਈ, ਦੇਸੀਆਂ ਦਾ ਤੇ ਚਲੋ ਹੈਗਾ ਸੀ, ਪਰ ਦੇਸੀਆਂ ਤੋਂ ਮਨ ਹੀ ਚੁੱਕਿਆ ਗਿਆ ਭਾਜੀ। ਤੇ ਸੱਚ ਜਾਣਿਓ ਤੁਸੀਂ, ਮੈਂ ਤੁਹਾਨੂੰ ਵਿਖਾਲ ਦਿੰਦਾ ਵਾਂ ਵੀ ਸੱਠ ਸੱਤਰ ਕਬੂਤਰ ਹੀ ਮੇਰੇ ਕੋਲ। ਸਭ ਨੂੰ ਪਤਾ ਜਿਹੜੀ ਮੇਰੀ ਛੱਤ ਤੇ ਆਉਂਦੇ ਆ, ਆਏ ਆ, ਜਾਂ ਮੇਰੇ ਵੀਰ ਜਾਂ ਮੇਰੇ ਸੀਨੀਅਰ ਉਸਤਾਦ ਸਾਹਿਬਾਨ ਜੀ ਛੱਤ ਤੇ ਆਏ ਹੋਏ ਆ, ਜਿਨ੍ਹਾਂ ਮੇਰੀ ਛੱਤ ਵੇਖੀ ਹੋਈ ਆ, ਠੀਕ ਆ। ਤੇ ਇਸ ਚੀਜ਼ ਦੇ ਗਵਾਹ ਆਪਣੇ ਰਾਜਾ ਵੀਰ ਸਾਡਾ, ਰਾਜੇ ਉਸਤਾਦ ਜੀ ਹੋਣੀ, ਠੀਕ ਆ, ਉਹ ਵੀ ਗਵਾਹ ਹੈਗੇ ਆ। ਹੋਰ ਕਾਫੀ ਸੀਨੀਅਰ ਉਸਤਾਦ ਜੀ ਹੈਗੇ ਆ ਇਸ ਚੀਜ਼ ਦੇ ਗਵਾਹ, ਉਹਨਾਂ ਨੂੰ ਪਤਾ ਮੇਰੀ ਛੱਤ 'ਤੇ ਕਿੰਨੇ ਕਬੂਤਰ ਹੈਗੇ ਸੀ ਤੇ ਉੱਤੇ ਕਿੰਨੇ ਸੀ ਤੇ ਥੱਲੇ ਕਿੰਨੇ ਸੀ। ਤੇ ਇਸ ਕਰਕੇ ਆਪਣਾ ਮਨ ਹੀ ਚੁੱਕਿਆ ਗਿਆ ਭਾਜੀ, ਆਪਾਂ ਸ਼ੌਕ ਹੀ ਨਹੀਂ ਕਰਨਾ ਹੈ, ਮਲਵਈਆਂ ਦਾ ਕਰਾਂਗੇ। ਉਹ ਵੀ ਵੇਖੋ ਇਹ ਕੀ ਲਿਆਉਂਦੇ ਆ ਕਿ ਨਹੀਂ ਲਿਆਉਂਦੇ ਮਲਵਈਆਂ ਦਾ। ਤੇ ਆਹ ਰਹਿ ਗਏ ਭਾਈ ਬਸ ਆਪਣੇ ਕੋਲ ਜਿਹੜੇ ਉੱਤੇ ਕਬੂਤਰ, ਥੱਲੇ ਪਟਾਈ ਦਿੱਤੀ ਸੀ ਕਬੂਤਰਾਂ ਨੂੰ, ਥੱਲੇ ਕੁਝ ਪੁੱਟੇ ਹੋਏ ਕਬੂਤਰ ਹੈਗੇ ਸੀ ਵੀ ਸ਼ੌਂਕ ਕਰਾਂਗੇ ਐਰਕੀ। ਪੂਰਾ ਇਰਾਦਾ ਹੈਗਾ ਸੀ ਕਿ ਦੋ ਹਜ਼ਾਰ ਛੱਬੀ ਦਾ ਸ਼ੌਂਕ ਕਰਨਾ ਹੀ ਕਰਨਾ ਵਾ, ਚਾਹੇ ਆਪਾਂ ਵਨ ਟੂ ਵਨ ਮੁਕਾਬਲੇ ਖੇਡਦੇ ਤੇ ਜਾਂ ਆਪਾਂ ਮਤਲਬ ਕਿਸੇ ਟੂਰਨਾਮੈਂਟ ਦੇ ਵਿੱਚ ਹਿੱਸਾ ਲੈਂਦੇ। ਆਪਣੇ ਵੱਲੋਂ ਤਾਂ ਅਸੀਂ ਇਹ ਸੋਚਿਆ ਸੀ, ਪਰ ਉਹ ਆਂਦੇ ਨਾ ਪਰਮਾਤਮਾ ਦੀ ਰਜ਼ਾ 'ਚ ਨਹੀਂ ਹੈਗਾ ਕੁਝ, ਤੇ ਅਜੇ ਪਰਮਾਤਮਾ ਦੀ ਰਜ਼ਾ 'ਚ ਨਹੀਂ ਹੈਗਾ ਜੀ, ਸਾਡੀ ਕਿਸਮਤ 'ਚ ਹੀ ਨਹੀਂ ਲਿਖਿਆ ਸ਼ੌਂਕ ਕਰਨਾ ਅਜੇ। ਤੇ ਚਲੋ ਜੋ ਰੱਬ ਨੂੰ ਮਨਜ਼ੂਰ ਜੀ। ਆ ਵੀ ਜਿਹੜੇ ਕਬੂਤਰ ਆ ਵੀਰ ਜੀ, ਮੈਂ ਤੁਹਾਨੂੰ ਸਵੇਰੇ ਸ਼ੌਕ ਕਰਾਵਾਂਗਾ ਇੱਧਰੋਂ। ਤੇ ਇਹ ਇਹਦੇ ਵਿੱਚ ਕੁਝ ਖਾਸ ਕਬੂਤਰ ਹੈਗੇ ਆ ਕਿ ਜਿਹੜੇ ਬੜੀ ਮਿਹਨਤ ਨਾਲ ਲਿਆਂਦੇ ਸੀ, ਪਰ ਉਹ ਆਪਾਂ ਦਵਾਂਗੇ ਕਿਸੇ ਸੱਜਣ ਭਰਾ ਨੂੰ ਦਵਾਂਗੇ ਦੋ ਚਾਰ, ਤੇ ਗਿਫਟ ਗਿਫਟਡ ਦੇ ਤੌਰ ਦੇ ਉੱਤੇ ਦਵਾਂਗੇ, ਪਰ ਦਵਾਂਗੇ ਉਹਨੂੰ ਜਿਹਦੇ ਕੋਲ ਅਸੀਂ ਕੱਲ੍ਹ ਨੂੰ ਲੈ ਵੀ ਸਕੀਏ। ਤੇ ਅਜੇ ਰਾਤੀ ਆਪਣੀ ਕਿਸੇ ਵੀਰ ਭਰਾ ਨਾਲ ਗੱਲ ਹੋਈ ਸੀ ਤੇ ਉਹ ਵੀ ਦੱਸਣ ਡੇ ਸੀ ਵੀ ਜਦੋਂ ਲੈਣੇ ਹੁੰਦੇ ਕਬੂਤਰ ਉਦੋਂ ਤੇ ਕੋਈ ਨਹੀਂ, ਬਾਅਦ ਚੋਂ ਪੁੱਛਦਾ ਹੀ ਕੋਈ ਨਹੀਂ। ਇਸ ਕਰਕੇ ਆਪਾਂ ਉਸ ਵੀਰ ਨੂੰ ਦੇਵਾਂਗੇ ਜਿਹੜੇ ਵੀਰ 'ਤੇ ਸਾਨੂੰ ਇਤਬਾਰ ਹੋਊਗਾ ਵੀ ਕੱਲ੍ਹ ਨੂੰ ਸਾਨੂੰ ਲੋੜ ਪਊਗੀ। ਚਲੋ ਸਾਡੇ ਕਬੂਤਰ ਨਾ ਵਾਪਸ ਕਰੂਗਾ, ਉਹਦੀ ਨਹੀਂ ਸਾਨੂੰ ਕੋਈ ਇਸ਼ੂ ਹੈਗਾ, ਮਤਲਬ ਸਾਡੀ ਸਪੋਰਟ ਤੇ ਕਰ ਦੂਗਾ, ਬੱਚੇ ਬੁੱਚੇ ਦੇ ਦੂਗਾ ਸਾਨੂੰ।
ਬਰੀਡਿੰਗ ਗਾਂਹ ਤੋਰ ਲੂਗਾ। ਤੇ ਜੇ ਬਚੇ ਰਹੇ ਤੇ ਫਿਰ ਅਸੀਂ ਆਪਣੇ ਕਬੂਤਰ ਲੈ ਆਵਾਂਗੇ, ਉਨੀ ਦੇਰ ਉਹ ਬਰੀਡਿੰਗ ਕਰਾਵੇ ਇਹਨਾਂ ਕੋਲੋਂ, ਕਿਉਂਕਿ ਬਰੀਡਿੰਗ ਵਾਲੇ ਹੀ ਹੈਗੇ ਕਬੂਤਰ। ਤੇ ਬੜੀ ਜਿੰਦ ਜਾਨ ਤੋਂ ਪਿਆਰੇ ਕਬੂਤਰ ਆ ਜੀ ਵਿੱਚ ਇਹਦੇ ਤਿੰਨ ਚਾਰ ਕਬੂਤਰ ਬੜੀ ਜਿੰਦ ਜਾਨ ਤੋਂ ਪਿਆਰੇ ਮੇਰੀ। ਤੇ ਬਾਕੀ ਸ਼ੌਂਕ ਭਾਈ ਨਹੀਂ ਆਪਣੇ ਵੱਸੋਂ ਗੱਲ ਬਾਹਰ ਹੋ ਗਈ ਭਾਈ। ਆਹ ਸ਼ੌਂਕ ਕਰ ਲਓ ਕਬੂਤਰ ਦਾ, ਵੇਖੋ ਉੱਡ ਰਿਹਾ ਇੱਕ। ਬਾਕੀ ਨੋ ਡਾਊਟ ਨੋ ਪ੍ਰੋਬਲਮ ਜੀ, ਆਪਾਂ ਮਲਵਈਆਂ ਦਾ ਸ਼ੌਂਕ ਕਰਾਵਾਂਗੇ। ਬਾਕੀ ਜੇ ਕੋਈ ਵੀਡੀਓ ਬਣਵਾਉਣੀ ਦੇਸੀਆਂ ਦਾ ਵੀ, ਉਹ ਆਪਾਂ ਨਾ ਕਿਸੇ ਨੂੰ ਨਹੀਂ ਕਰਦੇ ਜੀ। ਹਾਂਜੀ, ਨਾ ਆਪਣੇ ਵੱਲੋਂ ਕਿਸੇ ਨੂੰ ਨਹੀਂ ਹੈਗੀ। ਇੱਕ ਉਹ ਕਬੂਤਰ ਉੱਡਣ ਡਿਆ, ਉਹ ਵੇਖੋ ਥੱਲੇ, ਤੁਹਾਨੂੰ ਵਿਖਾਵਾਂ ਜ਼ੂਮ ਕਰਕੇ। ਹੁਣ ਲੋਕਾਂ ਦਾ ਸ਼ੌਂਕ ਤੇ ਵਿਖਾਉਣਾ ਹੀ ਵਿਖਾਉਣਾ ਭਾਜੀ। ਇਹ ਆ ਲਓ ਜੀ, ਆਹ ਥੱਲੇ ਟਾਵਰ ਦੇ ਨਾ, ਇਹ ਆਹ ਗੁੱਡੀ ਦੇ ਲਾਗੇ ਕਬੂਤਰ ਆ ਰਿਹਾ ਜੀ। ਆਹ ਵੇਖਿਓ, ਆਹ ਟਾਵਰਾਂ ਦੇ ਵਿੱਚ ਆ ਗਿਆ, ਆਹ ਮੁੜ ਗਿਆ ਜੀ। ਇਹ ਆ ਜੀ, ਇਹ ਬੜੀ ਦੂਰ ਉੱਡਣ ਡਿਆ ਕਬੂਤਰ, ਮੈਂ ਜ਼ੂਮ ਕੀਤਾ ਹੋਇਆ ਵਾ। ਇਹ ਆ ਵੇਖ ਲਓ, ਜ਼ੂਮ ਘਟਾਉਣ ਲੱਗਾ ਜੋ ਮੈਂ, ਤੁਹਾਨੂੰ ਪਤਾ ਲੱਗ ਇਹ ਆਹ ਕਿੱਥੇ ਛੱਤ ਹੈਗੀ ਆ ਤੇ ਕਿੱਥੋਂ ਕਿੰਨਾ ਜ਼ੂਮ ਮੈਂ ਕੀਤਾ ਹੋਇਆ। ਵੇਖੋ, ਇਹ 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 ਆ ਗਿਆ ਰੇਂਜ 'ਚ, ਇਹ ਆ ਘਟਾਤਾ ਜ਼ੂਮ। ਯਾਨੀ ਕਿ ਫੋਨ ਲਿਆ ਸੀ, ਬੜਾ ਵਧੀਆ ਫੋਨ ਲਿਆ ਸੀ ਵੀ ਵਧੀਆ ਵੀਡੀਓ ਬਣਾ ਕੇ ਭਰਾਵਾਂ ਨੂੰ ਸ਼ੌਂਕ ਕਰਾਵਾਂਗੇ, ਵਧੀਆ ਕੁਆਲਿਟੀ, ਵਧੀਆ ਸਾਰਾ ਕੁਛ ਹਾਈ ਕੁਆਲਿਟੀ 'ਚ, ਪਰ ਕਿਸਮਤ ਨਹੀਂ ਸਾਥ ਦੇ ਰਹੀ ਜੀ ਅਜੇ। ਚਲੋ ਕੋਈ ਨਹੀਂ ਜੀ, ਰੱਬ ਨਾਲ ਕੀ ਰੋਸਾ ਕਰਨਾ, ਹੂੰ ਜੋ ਪਰਮਾਤਮਾ ਨੂੰ ਮਨਜ਼ੂਰ ਜੀ, ਸੱਚੇ ਪਾਤਸ਼ਾਹ ਨੂੰ ਜੋ ਮਨਜ਼ੂਰ ਆ, ਸਾਨੂੰ ਉੱਤੇ ਹੀ ਇਤਬਾਰ ਆ। ਤੇ ਆਪਾਂ ਸ਼ੌਂਕ ਜਿਹੜਾ ਵੀਰ ਜੀ ਤੁਹਾਨੂੰ ਥੱਲੇ ਕਲਿੱਪ ਐਡਿਟ ਕਰ ਦਾਂਗੇ ਵਿੱਚ। ਐਡਿਟ ਕੀ ਕਰਨਾ, ਮੈਂ ਵਿਖਾਲ ਹੀ ਦਿੰਦਾ ਭਾਈ ਤੁਹਾਨੂੰ ਥੱਲੇ। ਐਡਿਟ ਕੀ ਕਰਨਾ ਵਾ, ਵਿਖਾਲ ਹੀ ਦਿੰਨੇ ਆ। ਫਿਰ ਕਈ ਵਾਰੀ ਕਈ ਵੀਰ ਕਹਿ ਦਿੰਦੇ ਐਵੇਂ ਜਾਣ ਕੇ ਹਨਾ, ਆਪਾਂ ਵਿਖਾ ਹੀ ਦਿੰਨੇ ਆ ਤੁਹਾਨੂੰ। ਆ ਵੇਖੋ, ਸਾਰੇ ਕਬੂਤਰ ਹੀ ਦੇ ਦੂ ਦਿੱਤੇ ਆ, ਵੀ ਜੀ ਜਾ ਹੀ ਨਹੀਂ ਕੀਤਾ ਕਬੂਤਰਬਾਜੀ ਨੂੰ। ਨਹੀਂ ਤਾਂ ਜ਼ਰੂਰ ਉੱਡਣਾ ਸੀ ਦੋ ਹਜ਼ਾਰ ਛੱਬੀ ਦਾ, ਬੜਾ ਵਧੀਆ ਸ਼ੌਕ ਕਰਨਾ ਸੀ। ਪਰਿੰਦੇ ਵੀ ਚੰਗੇ ਬਣਾ ਲਏ ਸੀ ਵੀਰਾਂ ਭਰਾਵਾਂ ਦੇ ਸਾਥ ਨਾਲ, ਕੁਛ ਆਪਣੇ ਦਿਮਾਗ ਦੇ ਨਾਲ ਬਣਾ ਲਏ ਸੀ ਪਰਿੰਦੇ। ਤੇ ਅੱਜ ਅਸੀਂ ਜੀ ਆਹ ਵੇਖ ਲਓ, ਆਹ ਬੂਹਾ ਖੁੱਲ੍ਹਾ ਵੇਖ ਲਓ ਪਹਿਲਾਂ, ਆਹ ਵੇਖ ਲਓ ਜੀ, ਸਾਰਾ ਖਾਲੀ ਕਰਤਾ ਜੀ, ਸਭ ਦੇ ਦਿੱਤੇ ਅੱਜ, ਫਿਨਿਸ਼। ਤੇ ਕਬੂਤਰਬਾਜੀ ਹੀ ਦੇਸੀਆਂ ਦੀ ਛੱਡਤੀ ਭਾਜੀ, ਅਸੀਂ ਫਿਨਿਸ਼ ਕਰਤਾ ਕੰਮ ਜੀ। ਮੈਂ ਤੁਹਾਨੂੰ ਵਿਖਾ ਵੀ ਦਿੰਦਾ, ਜਿਹੜੇ ਮੇਰੀ ਛੱਤ ਤੇ ਆਏ ਉਹਨਾਂ ਨੂੰ ਪਤਾ ਵਾ ਵੀ ਇਹ ਕਮਰਾ ਕਿੱਦਾਂ ਦਾ ਸੀ ਤੇ ਕਿੰਨੇ ਕਬੂਤਰ ਸੀ ਇਹਦੇ ਵਿੱਚ। ਆਹ ਵੇਖ ਲਓ ਜੀ, ਫਿਨਿਸ਼ ਕਰਤਾ ਭਾਈ, ਸਾਰਾ ਕੰਮ ਹੀ ਫਿਨਿਸ਼ ਕਰਤਾ ਆਪਾਂ।
ਠੀਕ ਹੈ ਜੀ, ਆਹ ਵੇਖ ਲਓ, ਇਹ ਆਹ ਦਰਵਾਜ਼ਾ ਖੁੱਲ੍ਹਾ ਵੀ ਵੇਖ ਲਓ ਭਾਜੀ, ਕੋਈ ਇਹ ਨਾ ਕਵੇ ਵੀ ਝੂਠ ਮਾਰਨ ਡੇ ਆ। ਆਹ ਵੇਖ ਲਓ, ਸਾਰਾ ਕੁਝ ਦੇਤਾ ਭਾਜੀ, ਕਿਉਂਕਿ ਜਦ ਸ਼ੌਂਕ ਹੀ ਨਹੀਂ ਕਰਨਾ ਤੇ ਕੀ ਫਾਇਦਾ। ਆਪਾਂ ਮੁਕਾ ਹੀ ਦਿੱਤਾ, ਦੇਸੀਆਂ ਦਾ ਸ਼ੌਂਕ ਹੀ ਮੁਕਾ ਦਿੱਤਾ ਭਾਜੀ। ਵੀਰਾਂ ਭਰਾਵਾਂ ਦੀਆਂ ਛੱਤਾਂ ਦਾ ਸ਼ੌਂਕ ਕਰਾਵਾਂਗੇ, ਉਹਦੇ ਵੱਲੋਂ ਕੋਈ ਨਾ ਨਹੀਂ ਹੈਗੀ। ਜਿਹੜਾ ਵੀਰ ਇਨਵਾਈਟ ਕਰੇਗਾ ਉੱਥੇ ਜਾਵਾਂਗੇ, ਸ਼ੌਂਕ ਵੀ ਕਰਾਵਾਂਗੇ। ਦੋ ਬੱਚੇ ਇੱਥੇ ਪਲਣ ਡੇ ਸੀ ਜੀ, ਉਹ ਵੀ ਦੇ ਦਿੱਤੇ ਆਪਾਂ ਨਾਲ ਹੀ। ਬੜੇ ਵਧੀਆ ਬੱਚੇ ਹੈਗੇ ਸੀ ਉਹ। ਆਹ ਵੇਖੋ, ਆਹ ਕਰੀਅਲ ਆ ਪੇਟੀ ਲੱਗੀ ਹੋਈ। ਦੋ ਬੱਚੇ ਵੀ ਬੜੇ ਵਧੀਆ ਦੇ ਦਿੱਤੇ ਉਹ ਵੀ। ਬਸ ਉਤਲੇ ਰਹਿ ਗਏ ਕਬੂਤਰ, ਉਤਲੇ ਵੀ ਆਪਾਂ ਦੇ ਦੂ ਦੇਣੇ ਆ। ਤੇ ਬਾਕੀ ਸੈਟਅਪ ਇੱਦਾਂ ਲੱਗਾ ਰਹੇਗਾ, ਮਲਵਈ ਲਿਆ ਕੇ ਛੱਡਦੇ ਆ, ਮਲਵਈਆਂ ਦਾ ਸ਼ੌਂਕ ਕਰਾਂਗੇ। ਤੇ ਆਹ ਵੇਖ ਲਓ ਭਾਈ, ਬੂਹਾ ਮਾਰਤਾ ਜੋ, ਖਤਮ ਹੀ ਕਰਤਾ ਭਾਈ ਸ਼ੌਂਕ। ਬਾਕੀ ਜਿੰਨੇ ਪਲੇਅਰ ਆ ਸਾਰਿਆਂ ਦੇ ਪਰਮਾਤਮਾ ਸੁੱਖ ਰੱਖੇ ਸੱਚੇ ਪਾਤਸ਼ਾਹ, ਵਧੀਆ ਵਧੀਆ ਸਭ ਦਾ ਸ਼ੌਂਕ ਹੋਵੇ ਜੀ। ਸਾਡਾ ਤੇ ਸ਼ੌਂਕ ਖਰਾਬ ਹੋ ਗਿਆ, ਪਰ ਕਿਸੇ ਹੋਰ ਦੀ ਛੱਤ ਦਾ ਸ਼ੌਂਕ ਨਾ ਖਰਾਬ ਹੋਵੇ, ਬਸ ਸਾਡੀਆਂ ਇਹੋ ਦੁਆਵਾਂ। ਸਾਡੇ ਸ਼ੌਂਕ ਨੂੰ ਤੇ ਨਿਗਾਹ ਲੱਗੀ ਲੱਗੀ ਵੀ ਸ਼ੌਂਕ ਨਾ ਛੱਡੇ। ਅਸੀਂ ਤੇ ਛੱਡਤਾ ਭਾਈ, ਸਾਰਾ ਕੁਝ ਦੇ ਦਿੱਤਾ, ਕਲੀਅਰ ਹੀ ਕਰਤਾ ਸਾਰਾ ਕੁਝ। ਠੀਕ ਹੈ ਜੀ, ਬਾਕੀ ਧੰਨਵਾਦ ਜੀ ਸਾਰੇ ਵੀਰਾਂ ਦਾ ਜਿਹੜੇ ਸਪੋਰਟ ਕਰਦੇ ਆ, ਤੇ ਉਮੀਦ ਹੈ ਪੂਰੀ ਹੋਰ ਵੀ ਵੀਰ ਸਪੋਰਟ ਕਰਨਗੇ। ਤੇ ਆਪਾਂ ਸ਼ੌਂਕ ਜ਼ਰੂਰ ਵਿਖਾਵਾਂਗੇ ਸਾਰਿਆਂ ਨੂੰ, ਜੇ ਕੋਈ ਇਨਵਾਈਟ ਕਰੇਗਾ ਸ਼ੌਂਕ ਜ਼ਰੂਰ ਵਿਖਾਵਾਂਗੇ, ਸ਼ੌਂਕ ਦੀ ਨਹੀਂ ਕੋਈ ਗੱਲ। ਬਾਕੀ ਆਪਣੇ ਘਰੋਂ ਜਿਹੜਾ ਸ਼ੌਂਕ ਕਰਨਾ ਸੀ ਉਹ ਖਤਮ ਕੀਤਾ, ਬਾਹਰ ਦਾ ਨਹੀਂ ਕੀਤਾ ਜੀ। ਬਾਹਰ ਦਾ ਸ਼ੌਂਕ ਵੀ ਵਿਖਾਵਾਂਗੇ, ਛੱਤਾਂ ਦਾ ਸ਼ੌਂਕ ਵੀ ਵਿਖਾਵਾਂਗੇ। ਤੇ ਜਿੱਥੇ ਜਿੱਥੇ ਜਾਣਾ ਪਿਆ ਮਲਵਈਆਂ ਦੇ ਸ਼ੌਂਕ ਬਾਰੇ ਉੱਥੇ ਜਾਵਾਂਗੇ, ਤੇ ਦੇਸੀਆਂ ਦੇ ਵੀ ਜਾਵਾਂਗੇ ਜੀ। ਬਾਰਡਰ ਲਾਈਨ 'ਤੇ ਬਥੇਰੇ ਆਪਣੇ ਸੱਜਣ ਭਰਾ ਵਾ, ਤੇ ਬਾਹਰ ਬੈਠੇ ਆ, ਫੋਰਨ 'ਚ ਬੈਠੇ ਹੋਏ ਆ, ਕੋਈ ਜਰਮਨ ਬੈਠਾ ਵਾ, ਠੀਕ ਆ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ ਭਰਾ ਸਾਡਾ। ਉੱਥੇ ਸਾਰਿਆਂ ਨੂੰ ਸ਼ੌਂਕ ਜ਼ਰੂਰ ਵਿਖਾਵਾਂਗੇ ਜੀ। ਸ਼ੌਂਕ ਨਹੀਂ ਵੀ ਜਿਹੜਾ ਆਪਾਂ ਛੱਡਦੇ, ਬਾਕੀ ਘਰੋਂ ਸ਼ੌਂਕ ਅਸੀਂ ਖਤਮ ਕਰਤਾ। ਬਾਕੀ ਸਾਰੇ ਸਮਝਦਾਰ ਆ। ਧੰਨਵਾਦ ਜੀ ਸਭ ਵੀਰਾਂ ਦਾ।